ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਆਪਾਂ ਘੱਗਾ ਮੰਡੀ ਵਿਖੇ। ਤੁਹਾਡੇ ਵਾਸਤੇ ਲੈ ਕੇ ਆਏ ਵੱਖ-ਵੱਖ ਤਰ੍ਹਾਂ ਦੇ ਟਰੈਕਟਰ। ਪਿੰਡ ਘੱਗਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ, ਬਾਈ ਜਰਨੈਲ ਕੋਲੇ, ਬਾਈ ਹਰਦੀਪ ਕੋਲੇ। ਆਜੋ ਦੇਈਏ ਇਕੱਲੇ ਇਕੱਲੇ ਟਰੈਕਟਰ ਦੀ ਜਾਣਕਾਰੀ। ਸਭ ਤੋਂ ਪਹਿਲਾਂ ਆ ਗਿਆ ਆਪਣੇ ਕੋਲੇ ਅਰਜਨ, ਅਰਜਨ 605। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ। ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ, ਕਿਤੋਂ ਲੀਕਿੰਗ ਨਹੀਂ। ਟਰੈਕਟਰ ਦੇਖ ਸਕਦੇ ਹੋ, 2019 ਮਾਡਲ, 2019 ਮਾਡਲ ਟਰੈਕਟਰ ਹੈ। ਡਿਮਾਂਡ ਕਰਦੇ ਨੇ ਬਾਈ 5,25,000, 5.25 ਡਿਮਾਂਡ। ਇਹਦੇ ਨਾਲ ਆ ਗਿਆ ਨਿਊ ਹੋਲੈਂਡ 3630, ਨਿਊ ਹੋਲੈਂਡ 3630, 2012 ਮਾਡਲ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ। ਪਾਵਰ ਸਟੀਅਰਿੰਗ ਦੇ ਵਿੱਚ ਹੈ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ। 2012 ਮਾਡਲ। ਇਹਦੀ ਡਿਮਾਂਡ ਕਰਦੇ ਨੇ ਬਾਈ 3,90,000, 3,90,000 ਡਿਮਾਂਡ ਕਰਦੇ ਨੇ ਬਾਈ। ਇਸ ਤੋਂ ਅੱਗੇ ਆ ਗਿਆ ਆਪਣੇ ਲਵੇ ਸੋਨਾਲੀਕਾ 42 ਦਾ, DI 42 RX। Tractor ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। 2016 ਮਾਡਲ, 2016 ਮਾਡਲ, ਸਿੰਪਲ ਸਟੀਅਰਿੰਗ ਦੇ ਵਿੱਚ ਹੈ। ਟਰੈਕਟਰ ਦੇਖ ਸਕਦੇ ਹੋ, ਪੂਰਾ ਸਾਫ਼ ਟਰੈਕਟਰ ਹੈ। ਇਹਦੀ ਡਿਮਾਂਡ ਕਰਦੇ ਨੇ ਬਾਈ 3,25,000, 3,25,000 ਡਿਮਾਂਡ ਹੈ। ਇਹਦੇ ਨਾਲ ਫੇਰ ਆ ਗਿਆ ਸੋਨਾਲੀਕਾ 42, ਸੋਨਾਲੀਕਾ 42 RX ਦੇ ਵਿੱਚ, ਬਿਲਕੁਲ ਨਵੇਂ ਟਾਇਰਾਂ ਦੇ ਵਿੱਚ ਟਰੈਕਟਰ ਹੈ। ਛਾਤਰੀ ਲੱਗੀ ਹੋਈ ਹੈ, ਡੰਡਾ ਡਰਾਵਲ ਨਾਲ ਮਿਲੂ। 2016 ਮਾਡਲ। ਇਹਦੀ ਡਿਮਾਂਡ ਕਰਦੇ ਨੇ ਬਾਈ 3.25, ਸੌਰੀ, 3,60,000। 3.25 ਇਹਦੀ ਡਿਮਾਂਡ ਹੈ, 3,60,000 ਇਹਦੀ ਡਿਮਾਂਡ ਹੈ, ਦੇਖ ਸਕਦੇ ਹੋ। ਇਸ ਦੇ ਨਾਲ ਇਹ ਆ ਗਿਆ ਪ੍ਰੀਤ 6049। ਟਰੈਕਟਰ ਦੇਖ ਸਕਦੇ ਹੋ, ਸੈਂਟਰ ਗੇਅਰ ਦੇ ਵਿੱਚ ਟਰੈਕਟਰ ਹੈ ਇਹ, ਪ੍ਰੀਤ 6049, 2021 ਮਾਡਲ ਪ੍ਰੀਤ ਦੇਖ ਸਕਦੇ ਹੋ। ਇਹਦੀ ਡਿਮਾਂਡ ਕਰਦੇ ਨੇ ਬਾਈ 3,95,000, 3,95,000 ਡਿਮਾਂਡ ਹੈ, 3,95,000। ਟਰੈਕਟਰ ਦੇਖ ਸਕਦੇ ਹੋ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ, ਪਾਵਰ ਸਟੀਅਰਿੰਗ ਦੇ ਵਿੱਚ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ। ਇਹਦੇ ਨਾਲ ਆ ਗਿਆ ਸਵਰਾਜ 855। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਹਰਿਆਣਾ ਨੰਬਰ, 2015 ਮਾਡਲ ਟਰੈਕਟਰ ਹੈ, ਕਿਤੋਂ ਲੀਕਿੰਗ ਨਹੀਂ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ। ਟਰੈਕਟਰ ਦੇਖ ਸਕਦੇ ਹੋ, ਸਵਰਾਜ 855, 2015 ਮਾਡਲ। ਇਹਦੀ ਡਿਮਾਂਡ ਕਰਦੇ ਨੇ ਬਾਈ 4,40,000, 4,40,000 ਡਿਮਾਂਡ ਹੈ। ਦੇਖ ਸਕਦੇ ਹੋ ਟਰੈਕਟਰ।
4,40,000। ਇਸ ਤੋਂ ਅੱਗੇ ਆ ਗਿਆ ਆਪਣੇ ਲਵੇ ਏਸ 450, 450 ਏਸ ਟਰੈਕਟਰ ਦੇਖ ਸਕਦੇ ਹੋ, 2012 ਮਾਡਲ, 1,75,000 ਇਹਦੀ ਡਿਮਾਂਡ ਹੈ, 2012 ਮਾਡਲ। ਇਸ ਤੋਂ ਅੱਗੇ ਆ ਗਿਆ ਸੋਨਾਲੀਕਾ 35 ਦਾ, ਦੇਖ ਸਕਦੇ ਹੋ ਟਰੈਕਟਰ, ਬਾਡੀ ਲਾਈਨ ਦਾ ਟਰੈਕਟਰ, ਇਹ ਵੀ ਪੂਰਾ ਸਾਫ਼ ਹੈ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ, ਸਿੰਪਲ ਸਟੀਅਰਿੰਗ ਦੇ ਵਿੱਚ। 2014 ਮਾਡਲ, 2014 ਮਾਡਲ, ਡਿਮਾਂਡ ਕਰਦੇ ਨੇ ਬਾਈ 2,80,000, 2,80,000 ਡਿਮਾਂਡ ਹੈ। ਇਸ ਦੇ ਨਾਲ ਫਿਰ ਸੋਨਾਲੀਕਾ ਆ ਗਿਆ ਪਾਵਰ ਸਟੀਅਰਿੰਗ ਦੇ ਵਿੱਚ, ਸੋਨਾਲੀਕਾ 35 ਦਾ, 2017 ਮਾਡਲ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ, 2017 ਮਾਡਲ। ਇਹਦੀ ਡਿਮਾਂਡ ਕਰਦੇ ਨੇ ਬਾਈ 3,35,000, 3,35,000। ਇਸ ਤੋਂ ਅੱਗੇ ਆ ਗਿਆ ਆਪਣੇ ਲਵੇ ਏਸ, ਏਸ ਟਰੈਕਟਰ ਆ ਗਿਆ, ਦੇਖ ਸਕਦੇ ਹੋ, 2013 ਮਾਡਲ, 13 ਮਾਡਲ, ਪਾਵਰ ਸਟੀਅਰਿੰਗ ਦੇ ਵਿੱਚ ਹੈ ਟਰੈਕਟਰ, 450, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ। ਏਸ 2013 ਮਾਡਲ, 2,40,000 ਇਹਦੀ ਡਿਮਾਂਡ ਕਰਦੇ ਨੇ ਬਾਈ। ਇਸ ਤੋਂ ਅੱਗੇ ਆ ਗਿਆ ਆਪਣੇ ਲਵੇ ਸੋਨਾਲੀਕਾ 750, ਸੋਨਾਲੀਕਾ 750 ਦੇਖ ਸਕਦੇ ਹੋ ਟਰੈਕਟਰ, ਬਿਲਕੁਲ ਨਵਾਂ ਟਰੈਕਟਰ ਹੈ, 16 ਦੇ ਟਾਇਰਾਂ ਦੇ ਵਿੱਚ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ। 2018 ਮਾਡਲ, 5,20,000 ਡਿਮਾਂਡ ਕਰਦੇ ਨੇ ਬਾਈ, 18 ਮਾਡਲ ਦੀ 5,20,000। ਇਸ ਤੋਂ ਅੱਗੇ ਆ ਗਿਆ ਸਵਰਾਜ 855 ਚੌਰਸ ਸ਼ੋਅ ਦੇ ਵਿੱਚ, 1996 ਮਾਡਲ, ਇਹਦੀ ਡਿਮਾਂਡ ਕਰਦੇ ਨੇ ਬਾਈ 1,25,000। ਇਸ ਤੋਂ ਅੱਗੇ ਆ ਗਿਆ ਸੋਨਾਲੀਕਾ 60 MM ਸੁਪਰ DI, ਦੇਖ ਸਕਦੇ ਹੋ, ਪਾਵਰ ਸਟੀਅਰਿੰਗ ਦੇ ਵਿੱਚ ਹੈ ਟਰੈਕਟਰ, ਬਾਡੀ ਲਾਈਨ ਦਾ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ। 2015 ਮਾਡਲ, 3,50,000 ਰੁਪਈਆ ਬਾਈ ਡਿਮਾਂਡ ਕਰਦੇ ਨੇ, 3,50,000 ਰੁਪਈਆ ਡਿਮਾਂਡ ਹੈ, 2015 ਮਾਡਲ। ਇਸ ਦੇ ਨਾਲ ਆ ਗਿਆ ਬਾਈ ਪ੍ਰੀਤ, ਪ੍ਰੀਤ 6049 ਟਰੈਕਟਰ ਦੇਖ ਸਕਦੇ ਹੋ, ਪਾਵਰ ਸਟੀਅਰਿੰਗ ਦੇ ਵਿੱਚ ਹੈ, 16 ਦੇ ਟਾਇਰ ਨੇ, ਛਾਤਰੀ ਲੱਗੀ ਹੋਈ ਹੈ, ਡੰਡਾ ਡਰਾਵਲ ਨਾਲ ਮਿਲੂ। 2013 ਮਾਡਲ, 2,75,000 ਡਿਮਾਂਡ ਹੈ ਇਹਦੀ। ਇਸ ਤੋਂ ਅੱਗੇ ਆ ਗਿਆ ਇੰਡੋ ਫਾਰਮ 3040 DI, ਦੇਖ ਸਕਦੇ ਹੋ ਟਰੈਕਟਰ, 2006 ਮਾਡਲ, 1,85,000 ਡਿਮਾਂਡ ਹੈ।
ਇਸ ਤੋਂ ਅੱਗੇ ਆ ਗਿਆ ਸੋਨਾਲੀਕਾ 35 ਦਾ, ਦੇਖ ਸਕਦੇ ਹੋ। ਸੋਨਾਲੀਕਾ 35, 2008 ਮਾਡਲ, 2,10,000 ਡਿਮਾਂਡ ਹੈ। ਇਹ ਟਰੈਕਟਰ ਸੇਲ ਹੋ ਗਿਆ। ਇਹ ਟਰੈਕਟਰ 2008 ਮਾਡਲ, 2.10 ਡਿਮਾਂਡ ਹੈ। ਹਾਂਜੀ, ਆਪਣੇ ਲਵੇ ਆ ਗਿਆ ਸਵਰਾਜ 855, ਦੇਖ ਸਕਦੇ ਹੋ। 2019 ਮਾਡਲ ਟਰੈਕਟਰ ਹੈ, ਛਾਤਰੀ ਲੱਗੀ ਹੋਈ ਹੈ, ਪੂਰਾ ਸਾਫ਼ ਟਰੈਕਟਰ ਹੈ, ਕਿਤੋਂ ਲੀਕਿੰਗ ਨਹੀਂ। 80-85 ਪੈਸੇ ਟਾਇਰ ਪਏ ਨੇ, ਚੌਕੜਾ ਨਾਲ ਦੇ ਟਾਇਰ ਨੇ, ਦੇਖ ਸਕਦੇ ਹੋ। ਸਵਰਾਜ 855, 2019 ਮਾਡਲ, 5,40,000 ਬਾਈ ਡਿਮਾਂਡ ਕਰਦੇ ਨੇ ਇਸ ਟਰੈਕਟਰ ਦੀ, 540 ਡਿਮਾਂਡ ਹੈ। ਹਰਿਆਣਾ ਨੰਬਰ ਟਰੈਕਟਰ ਨੇ। ਇਸ ਤੋਂ ਅੱਗੇ ਆ ਗਿਆ ਸੋਨਾਲੀਕਾ 60 MM 50 ਕੈਟਾਗਰੀ 'ਚ ਟਰੈਕਟਰ, ਦੇਖ ਸਕਦੇ ਹੋ। ਬਾਡੀ ਲਾਈਨ ਦਾ ਟਰੈਕਟਰ ਇਹ ਵੀ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ। MM 60, 2014 ਮਾਡਲ, 2,80,000 ਡਿਮਾਂਡ ਕਰਦੇ ਨੇ ਬਾਈ, 280 ਡਿਮਾਂਡ ਹੈ ਬਾਈਆਂ ਦੀ। ਇਹ ਜਿੰਨੇ ਵੀ ਤੁਹਾਨੂੰ ਟਰੈਕਟਰ ਦਿਖਾਏ ਨੇ, ਬਾਈ ਜਰਨੈਲ ਕੋਲੇ ਖੜ੍ਹੇ ਨੇ ਘੱਗਾ ਵਿਖੇ, ਪਿੰਡ ਘੱਗਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ। ਬਾਈ ਕੋਲੇ ਪ੍ਰੀਤ ਟਰੈਕਟਰਾਂ ਦੀ ਏਜੰਸੀ ਹੈ, ਨਾਲ ਬਾਈ ਪੁਰਾਣੇ ਟਰੈਕਟਰਾਂ ਦਾ ਕੰਮ ਕਰਦਾ। ਨੰਬਰ ਹੈਗਾ ਬਾਈ ਦਾ 98555 94148। ਬਾਈ ਹਰਦੀਪ ਦਾ ਨੰਬਰ ਹੈਗਾ 99148 93842। ਇਹਨਾਂ ਨੰਬਰਾਂ 'ਤੇ ਕੰਟੈਕਟ ਕਰਕੇ ਤੁਸੀਂ ਆ ਜਿੰਨੇ ਵੀ ਤੁਹਾਨੂੰ ਟਰੈਕਟਰ ਦਿਖਾਏ ਨੇ, ਇਹ ਟਰੈਕਟਰ ਲੈ ਸਕਦੇ ਹੋ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ, ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ।